ਹੈਲੋ ਦੋਸਤੋ, ਕੀ ਹਾਲ ਚਾਲ ਆ? ਤਾਂ ਅੱਜ ਅਸੀਂ ਆਏ ਸੀ ਤਲਵੰਡੀ ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਟਰੈਕਟਰਾਂ ਦੀ ਮੰਡੀ, ਜੋ ਕਿ ਤਲਵੰਡੀ ਸਾਬੋ ਬੁੱਧਵਾਰ ਨੂੰ ਭਰਦੀ ਆ। ਤੇ ਚਲੋ ਤੁਹਾਨੂੰ ਦਿਖਾਉਣੇ ਆਪਾਂ ਉੱਥੋਂ ਦਾ ਕੀ ਮਾਹੌਲ ਆ, ਤਾਂ ਬਲੌਗ ਨਾਲ ਬਣੇ ਰਹੋ। ਤਾਂ ਦੋਸਤੋ, ਆਪਾਂ ਜਿਹੜਾ ਵੱਡੇ ਰੋਡ ਤੇ ਆ ਗਏ ਤੇ ਚੱਲਦੇ ਆਪਾਂ। ਯਾਰ ਟਰੈਕਟਰਾਂ ਦੀ ਮੰਡੀ ਆ। ਆ ਦੇਖੋ ਜੀ, ਆਪਾਂ ਆ ਗਏ ਟਰੈਕਟਰਾਂ ਦੀ ਮੰਡੀ ਬੁੱਧਵਾਰ ਨੂੰ। ਟਰੈਕਟਰਾਂ ਦੀ ਮੰਡੀ ਆਹ ਦੇਖੋ, ਸੋਨੇ ਵਾਲੀ ਕੀ ਖੜਾਈ ਖੜਿਆ। ਤਾਂ ਚੱਲ ਚੱਲ ਚੱਲ। ਤਾਂ ਦੋਸਤੋ, ਤੁਸੀਂ ਇੱਥੋਂ ਕੋਈ ਵੀ ਟਰੈਕਟਰ ਬੜੀ ਆਸਾਨੀ ਨਾਲ ਖਰੀਦ ਸਕਦੇ ਹੋ ਤੇ ਬਹੁਤ ਹੀ ਸਸਤੇ ਮਿਲਦੇ ਨੇ ਇੱਥੇ ਟਰੈਕਟਰ। ਮੈਸੀ। ਤਾਂ ਦੋਸਤੋ, ਇੱਥੇ ਆਪਾਂ ਕੋਈ ਵੀ ਟਰੈਕਟਰ ਖਰੀਦ ਸਕਦੇ ਹਾਂ ਤੇ ਵੇਚ ਵੀ ਸਕਦੇ ਹਾਂ। ਕੋਈ ਯਾਰ ਦੀ। ਤਾਂ ਦੋਸਤੋ, ਜਿਹੜਾ ਆਹ ਟਰੈਕਟਰ ਆ ਜੀ, ਜਿਹਨੇ ਵੀ ਲੈਣਾ ਗਾ, ਇਹਦਾ ਸਾਰਾ ਕੋਈ ਇੰਜਣ ਉਂਜਣ ਸਾਰਾ ਕੁਝ ਓਕੇ ਆ ਤੇ ਇਹਦਾ ਪ੍ਰਾਈਜ਼ ਹੈਗਾ ਜੀ ਇੱਕ ਲੱਖ ਅਠਾਈ ਹਜ਼ਾਰ ਰੁਪਈਆ ਤੇ ਤਰਾਨਵੇਂ ਮਾਡਲ ਆ ਜੀ। ਤਾਂ ਇਹਨਾਂ 'ਚੋਂ ਤੁਸੀਂ ਕੋਈ ਵੀ ਟਰੈਕਟਰ ਲੈ ਸਕਦੇ ਹੋ। ਆਹ ਹੈ ਜੀ ਈਸਕੋਟ, ਤੁਸੀਂ ਇੰਜਨ ਉਂਜਣ ਦੇਖ ਸਕਦੇ ਹੋ।